ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਮੈ ਮਤ ਹਿਰ ਲਈ ਤੇਰੀ ਮੂੜੇ, ਹਉਮੈ ਵੱਡਾ ਰੋਗ ਪਿਆ। ਹਉਮੈ ਪਦ ਤੇ ਯਮਕ ਲਾ ਦੇਣੀ ਹੈ। ਹਉਮੈ ਵੱਡਾ ਰੋਗ ਪਿਆ। ਅੰਤਰ ਆਤਮੈ ਬ੍ਰਹਮ ਨਾ ਚੀਨਿਆ, ਮਾਇਆ ਕਾ ਮੁਹਤਾਜ ਭਇਆ। ਕੱਕੈ ਕਾਮ ਕ੍ਰੋਧ ਭਰਮਿਓਹ ਮੂੜੇ, ਮਮਤਾ ਲਾਗੇ ਤੁਧ ਹਰ ਵਿਸਰਿਆ। ਕੱਕੈ ਕਾਮ ਕ੍ਰੋਧ ਭਰਮਿਓਹ ਉਚਾਰਨ ਕਰਨਾ ਹੈ। ਆਮ ਪਾਠੀ ਸਿੰਘ ਹਾਹਾ ਛੱਡ ਹੀ ਜਾਂਦੇ ਹਨ, ਉਹ ਭਰਮਿਓ ਕਹਿ ਜਾਂਦੇ ਹਨ। ਭਰਮਿਓਹ ਮੂੜੇ, ਇੱਥੇ ਵਿਸਰਾਮ ਲਾ। ਮਮਤਾ ਲਾਗੇ, ਇੱਥੇ ਠਮਕ ਹੈ। ਤੁਧ, ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ। ਹਰ ਵਿਸਰਿਆ। ਪੜ੍ਹੈ ਗੁਣ ਹੈ ਤੂੰ ਬਹੁਤ ਪੁਕਾਰ ਹੈ, ਵਿਣ ਬੂਝੇ ਤੂੰ ਡੂਬ ਮੁਆ। ਤਤੈ ਤਾਮਸ ਜਲਿਓ ਮੂੜੇ, ਥਥੈ ਥਾਨ ਭ੍ਰਿਸ਼ਟ ਹੋਆ। ਥਥੈ ਪਦ ਤੇ ਵੀ ਯਮਕ ਲਾ ਦੇਣੀ ਹੈ। ਥਥੈ ਥਾਨ ਭ੍ਰਿਸ਼ਟ ਹੋਆ, ਸ਼ਸ਼ਾ ਨਹੀਂ ਬੋਲਣਾ, ਭ੍ਰਿਸ਼ਟ ਨਹੀਂ ਕਹਿਣਾ, ਭ੍ਰਿਸ਼ਟ ਹੋਆ। ਘੱਗੈ ਘਰ ਘਰ ਫਿਰੈ ਤੂੰ ਮੂੜੇ, ਦੱਦੈ ਦਾਨ ਨਾ ਤੁਧ ਲਿਆ। ਪੱਪੈ ਪਾਰ ਨਾ ਪਵਹੀ ਮੂੜੇ, ਪਰਪੰਚ ਤੂੰ ਪਲਚ ਰਹਿਆ। ਸੱਚੈ ਆਪ ਖੁਆਇਓ ਮੂੜੇ, ਇਹੋ ਸਿਰ ਤੇਰਾ ਲੇਖ ਪਿਆ। ਭੱਬੈ ਭਵਜਲ ਡੁੱਬੋਹ ਮੂੜੇ, ਮਾਇਆ ਵਿੱਚ ਗਲਤਾਨ ਭਇਆ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਭੱਬੈ ਭਵਜਲ ਡੁੱਬੋਹ ਉਚਾਰਨ ਕਰਨਾ, ਥੋੜਾ ਜਿਹਾ ਕਸ ਕੇ ਬੋਲਣਾ, ਡਬੋਹ ਨਹੀਂ ਕਹਿਣਾ, ਡੁੱਬੋਹ ਮੂੜੇ, ਇੱਥੇ ਵਿਸਰਾਮ ਹੈ। ਮਾਇਆ ਵਿੱਚ ਗਲਤਾਨ ਭਇਆ। ਗੁਰ ਪ੍ਰਸਾਦੀ ਏਕੋ ਜਾਣੈ, ਏਕ ਘੜੀ ਮਹਿ ਪਾਰ ਪਿਆ। ਵਵੈ ਵਾਰੀ ਆਇਆ ਮੂੜੇ, ਵਾਸਦੇਉ ਤੁਧ ਵਿਸਰਿਆ। ਇਹ ਵੇਲਾ ਨਾ ਲਹਿ ਸਹਿ ਮੂੜੇ, ਫੇਰ ਤੂੰ ਜਮ ਕੈ ਵਸ ਪਿਆ।
ਝੱਜੈ ਕਦੇ ਨ ਝੂਰਹਿ ਮੂੜੇ, ਸਤਿਗੁਰ ਕਾ ਉਪਦੇਸ਼ ਸੁਣ ਤੂੰ ਵਿਖਾ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ। ਝੱਜੈ ਕਦੇ ਨਾ ਝੂਰਹਿ ਮੂੜੇ, ਇੱਥੇ ਵਿਸਰਾਮ ਹੈ। ਸਤਿਗੁਰ ਕਾ ਉਪਦੇਸ਼ ਸੁਣ ਤੂੰ, ਇੱਥੇ ਠਮਕ ਲਾ ਦੇਣੀ ਹੈ। ਵਿਖਾ, ਵਿਖਾ ਕਸ ਕੇ ਬੋਲਣਾ।
ਝੱਜੈ ਕਦੇ ਨ ਝੂਰਹਿ ਮੂੜੇ, ਸਤਿਗੁਰ ਕਾ ਉਪਦੇਸ਼ ਸੁਣ ਤੂੰ ਵਿਖਾ।
ਯਾਨੀ ਤੂੰ ਤੇ ਰੁਕਣਾ ਜਾ ਸਿੱਧਾ ਜਾ ਕੇ। ਸਤਿਗੁਰ ਕਾ ਉਪਦੇਸ਼ ਸੁਣ ਤੂੰ ਵਿਖਾ।
ਵਿਖਾ। ਸਤਿਗੁਰ ਬਾਝਹੁ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ।
ਨਿਗੁਰੇ ਕਾ ਹੈ ਨਾਉ ਬੁਰਾ।
ਸਤਿਗੁਰ ਬਾਝਹੁ ਗੁਰ ਨਹੀਂ ਕੋਈ।
ਸਤਿਗੁਰ ਬਾਝੋ ਗੁਰ ਨਹੀਂ ਕੋਈ।
ਸਤਿਗੁਰ ਬਾਝਹੁ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਧੱਧੈ ਧਾਵਤ ਵਰਛ ਰਖ ਮੂੜੇ, ਅੰਤਰ ਤੇਰਾ ਨਿਧਾਨ ਪਿਆ। ਗੁਰਮੁਖ ਹੋਵਹਿ ਤਾ ਹਰ ਰਸ ਪੀਵਹਿ, ਜੁਗਾ ਜੁਗੰਤਰ ਖਾਹਿ ਪਿਆ।
ਜੁਗਾ ਜੁਗੰਤਰ ਖਾਹਿ ਪਾਇਆ।
ਗੱਗੈ ਗੋਬਿੰਦ ਚਿੱਤ ਕਰ ਮੂੜੇ, ਗੱਲੀ ਕਿਣੈ ਨ ਪਾਇਆ।
ਗੱਲੀ ਕਿਨੈ ਨਾ ਪਾਇਆ।
ਗੁਰ ਕੇ ਚਰਨ ਹਿਰਦੈ ਵਸਾਏ ਮੂੜੇ, ਪਿਛਲੇ ਗੁਨਾਹ ਸਭ ਬਖਸ ਲਿਆ।
ਹਾਂ, ਪਿਛਲੇ ਗੁਣ ਹੈ ਸਭ ਬਖਸ਼ ਲਾਇਆ।
ਹਾਹੈ ਹਰ ਕਥਾ ਬੁੱਝ ਤੂੰ ਮੂੜੇ।
ਬੂਝ ਦਲੈਂਕੜ ਹਨ।
ਹਾਹੈ ਹਰ ਕਥਾ ਬੂਝ ਤੂੰ ਮੂੜੇ, ਤਾ ਸਦਾ ਸੁਖ ਹੋਈ।
ਤਾ ਸਦਾ ਸੁਖ ਹੋਈ।
ਮਨਮੁਖ ਪੜ੍ਹੈ ਤੇਤਾ ਦੁਖ ਲਾਗੈ, ਵਿਨ ਸਤਿਗੁਰ ਮੁਕਤ ਨਾ ਹੋਈ।
ਹਾਂ, ਪੜ੍ਹ ਹੈ ਭਾਰਾ ਹੀ ਬੋਲ।
ਰਾਰੈ RAM ਚਿੱਤ ਕਰ ਮੂੜੇ, ਹਿਰਦੈ ਜਿਨ ਕੈ ਰਾਵ ਰਹਿਆ। ਗੁਰ ਪ੍ਰਸਾਦੀ ਜਿਨੀ RAM ਪਛਾਤਾ, ਨਿਰਗੁਣ RAM ਤਿਨੀ ਬੂਝ ਲਿਆ।
ਤਿਨੀ ਬੂਝ ਲਹਿਆ।
ਤੇਰਾ ਨਿਰਗੁਣ RAM ਤਿਨੀ ਬੂਝ ਲਹਿਆ, ਤੇਰਾ ਅੰਤ ਨਾ ਜਾਈ ਲਖਿਆ।
ਤੇਰਾ ਅੰਤ ਨ ਜਾਈ ਲਖਿਆ।
ਤੇਰਾ ਅੰਤ ਨਾ ਜਾਈ ਲਖਿਆ, ਅਕਥ ਨਾ ਜਾਈ ਹਰ ਕਥਿਆ।
ਅਕਥ ਨ ਜਾਈ ਹਰ ਕਥਿਆ।
ਨਾਨਕ ਜਿਨ ਕੋ ਸਤਿਗੁਰ ਮਿਲਿਆ, ਤਿਨ ਕਾ ਲੇਖਾ ਨਿਬੜਿਆ।
ਤੀਨ ਕਾ ਲੇਖਾ ਨਿਬੜਿਆ। ਨਿਬੜਿਆ ਕਸ ਕੇ ਬੋਲਣਾ।
ਰਾਗ ਆਸਾ ਮਹੱਲਾ ਪਹਿਲਾ ਛੰਤ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਜੋਬਨ ਬਾਲੜੀਏ ਮੇਰਾ ਪਿਰ ਰਲੀਆਲਾ RAM।
ਰਲਿਆਲਾ ਇੱਥੇ ਠਮਕ ਲਾ ਦੇਣੀ ਹੈ, ਰਲਿਆਲਾ ਰਾਮ ਨਹੀਂ ਕਹਿਣਾ। ਮੁੰਦ ਜੋਬਨ ਬਾਲੜੀਏ ਮੇਰਾ ਪਿਰ ਰਲਿਆਲਾ ਰਾਮ।
ਧਨ ਭਿਰ ਤਨ ਪਿਰ ਨੇਹੁ ਘਣਾ।
ਧਨ ਪਿਰ ਨੇਹੁ ਘਣਾ।
ਰਸ ਪ੍ਰੀਤ ਦਇਆਲਾ RAM।
ਰਾਮ ਪਦ ਤੋਂ ਪਹਿਲਾਂ ਨਾ ਰਸ ਪ੍ਰੀਤ ਦਇਆਲਾ ਰਾਮ।
ਧਨ ਪਿਰਹਿ ਮੇਲਾ ਹੋਏ ਸੁਆਮੀ, ਆਪ ਪ੍ਰਭ ਕਿਰਪਾ ਕਰੇ। ਸੇਜਾ ਸੁਹਾਵੀ ਸੰਗ ਪਿਰ ਕੈ, ਸਾਤ ਸਰ ਅੰਮ੍ਰਿਤ ਭਰੇ। ਕਰ ਦਇਆ ਮਇਆ ਦਇਆਲ ਸਾਚੇ, ਸ਼ਬਦ ਮਿਲ ਗੁਣ ਗਾਵੋ।
ਇਹ ਗਾਵਾਓ ਨਹੀਂ ਕਹਿਣਾ, ਗਾਵੋ। ਊੜਾ ਖੁੱਲੇ ਮੂੰਹ ਵਾਲਾ ਬੋਲਣਾ, ਗਾਵੋ।
ਨਾਨਕਾ ਹਰ ਵਰ ਦੇਖ ਬਿਗਸੀ, ਮੁੰਦ ਮਨ ਉਮਾਹੂ।
ਉਮਾਹੋ।
ਉਮਾਹੋ। ਮੁੰਦ ਸਹਿਜ ਸਲੋਨੜੀਏ।
ਉਹ ਮਾਹੋ, ਇਸ ਤਰ੍ਹਾਂ ਊੜਾ ਖੁੱਲੇ ਮੂੰਹ ਵਾਲਾ ਨਾ, ਓ ਮਾਹੋ, ਓ ਮਾਹੋ।
ਇੱਕ ਪ੍ਰੇਮ ਬੇਨੰਤੀ RAM, ਮੈਂ ਮਨ ਤਨ।
ਨਹੀਂ, ਪਿੱਛੇ ਪੰਕਤੀ ਰਹਿ ਗਈ ਇੱਕ। ਮੁੰਦ ਸਹਿਜ ਸਲੁੰਨੜੀਏ ਇੱਕ ਪ੍ਰੇਮ ਬਿਨੰਤੀ RAM।
ਮੈਂ ਮਨ ਤਨ ਹਰ ਪ੍ਰਭ ਭਾ, ਮੈਂ ਮਨ ਤਨ ਹਰ ਭਾਵੈ, ਪ੍ਰਭ ਸੰਗਮ ਰਾਤੀ RAM। ਪ੍ਰਭ ਪ੍ਰੇਮ ਰਾਤੀ ਹਰ ਬੇਨੰਤੀ।
ਬਿਨੰਤੀ।
ਨਾਮ ਹਰ ਕੈ ਸੁਖ ਵਸੈ, ਤਉ ਗੁਣ ਪਛਾਣਹਿ ਤਾ ਪ੍ਰਭ ਜਾਣਹਿ, ਗੁਣਹਿ ਵਸ ਅਵਗੁਣ ਨਸੈ।
ਗੁਣ ਹੈ ਵਸ ਅਵਗਣ ਨਸੈ।
ਤੁਧ ਬਾਝ ਇਕ ਤਿਲ ਰਹਿ ਨਾ ਸਾਕਾ, ਕਹਿਣ ਸੁਣਨ ਨਾ ਧੀਜੈ। ਨਾਨਕਾ ਪ੍ਰਿਉ ਪ੍ਰਿਉ ਕਰ ਪੁਕਾਰੇ, ਰਸਨ ਰਸ ਮਨ ਭੀਜੈ।
ਪ੍ਰੇਉ ਥੋੜਾ ਕਹਿਣਾ, ਰਾਰੇ ਲਾ ਲਾ ਕੇ।
ਪ੍ਰਿਉ ਪ੍ਰਿਉ।
ਨਾਨਕਾ ਪ੍ਰਿਉ ਪ੍ਰਿਉ ਕਰ ਪੁਕਾਰੇ, ਛੇਤੀ ਬੋਲਾਂਗੇ ਫਿਰ ਉਚਾਰਨ ਹੋਏਗਾ। ਪੱਪਾ ਰਾਰੇ ਸਿਆਰੀ, ਪ੍ਰਿਉ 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 ਕਰ ਪੁਕਾਰੇ।
ਰਸਨ ਰਸ ਮਨ ਭੀਜੈ।
ਰਸਨ ਰਸ ਮਨ ਭੀਜੇ।
ਸਖੀ ਹੋ ਸਹੇਲੜੀ ਹੋ, ਮੇਰਾ ਪਿਰ ਵਣਜਾਰਾ RAM।
ਸਖੀ ਹੋ ਸਹਿਲੜੀ ਹੋ, ਇੱਥੇ ਵਿਸਰਾਮ ਲਾ ਦੇਣਾ। ਮੇਰਾ ਪਿਰ ਵਣਜਾਰਾ RAM।
ਹਰ ਨਾਮੋ ਵਣੰਜੜਿਆ, ਰਸ ਮੂਲ ਅਪਾਰਾ RAM। ਮੂਲ ਅਮੋਲੋ ਸੱਚ ਘਰ ਢੋਲੋ, ਪ੍ਰਭ ਭਾਵੈ ਤਾਂ ਮੁੰਦ ਭਲੀ। ਇਕ ਸੰਗ ਹਰ ਕੈ ਕਰਹਿ ਰਲੀਆ, ਹਉ ਪੁਕਾਰੀ ਦਰ ਖਲੀ। ਕਰਨ ਕਾਰਨ ਸਮਰੱਥ ਸ੍ਰੀ ਧਰ,
ਸ੍ਰੀ ਧਰ।
ਆਪ ਕਾਰਜ ਸਾਰਏ।
ਪਿੱਛੇ ਖਲੀ ਭਲੀ ਜਿਹੜੇ ਪਦ ਨੇ ਪੋਲੇ ਹੀ ਉਚਾਰਨ ਕਰਨੇ ਆ।
ਨਾਨਕ ਨਦਰੀ ਧਨ ਸੁਹਾਗਣ, ਸਬਦ ਸਭ ਸਾਧਾਰਏ।
ਸਬਦ ਕਸ ਕੇ ਨਹੀਂ ਬੋਲਣਾ, ਸਬਦ ਆਬ ਸਾਧਾਰਾਏ।
ਸਬਦ।
ਹਮ ਘਰ ਸਾਚਾ ਸੋਹਿਲੜਾ ਪ੍ਰਭ ਆਇੜੇ ਮੀਤਾ RAM। ਰਾਵੇ ਰੰਗ ਰਾਤੜਿਆ ਮਨ ਲੀਅੜਾ ਦੀਤਾ RAM।
ਤੀਤਾ ਰਾਮ ਮੀਤਾ ਰਾਮ ਐ ਨਹੀਂ ਬੋਲਣਾ, ਰੁਕਣਾ ਹੀ ਉੱਥੇ ਜਾ ਕੇ ਹੈ। ਹਮ ਘਰ ਸਾਚਾ ਸੋਹਿਲੜਾ ਪ੍ਰਭ ਆਇੜੇ ਮੀਤਾ RAM, ਰਾਵੇ ਰੰਗ ਰਾਤੜਿਆ ਮਨ ਲੀੜਾ ਦੀਤਾ ਰਾਮ।
ਆਪਣਾ ਮਨ ਦੀਆ ਹਰ ਵਰ ਲੀਆ, ਜੋ ਭਾਵੈ ਤਿਉ ਰਾਵਏ। ਮਨ ਤਨ ਮਨ ਪਿਰ ਆਗੈ ਸ਼ਬਦ ਸੁਭਾਗੈ, ਘਰ ਅੰਮ੍ਰਿਤ ਫਲ ਪਾਵਏ। ਬੁੱਧ ਪਾਠ ਨ ਪਾਈਐ ਬਹੁ ਚਤੁਰਾਈਐ, ਭਾਇ ਮਿਲੈ ਮਨ ਭਾਣੇ।
ਇਹ ਚੱਚੇ ਦੇ ਤਾਂ ਨਹੀਂ ਔਂਕੜ ਹੈ?
ਚਤੁਰਾਈ ਹੈ।
ਚੱਚੇ ਦੇ ਵੀ ਹੈ?
ਨਹੀਂ, ਚੱਚੇ ਦੇ ਨਹੀਂ, ਤੱਤੇ ਦੇ ਚਤੁਰਾਈ ਹੈ।
ਤੱਤੇ ਦੇ ਹੈ, ਚੱਚੇ ਦੇ ਤਾਂ ਨਹੀਂ?
ਨਹੀਂ ਨਹੀਂ।
ਮੇਰੇ ਇੱਥੇ ਚੱਚੇ ਦੇ ਵੀ ਲੱਗੇ। ਬੁੱਧ ਪਾਠ ਨਾ ਪਾਈਐ ਬਹੁ ਚਤੁਰਾਈਐ।
ਭਾਈ ਮਿਲੇ ਮਨ ਭਾਣੇ।
ਭਾਏ ਮਿਲੈ ਮਨ ਭਾਣੇ।
ਨਾਨਕ ਠਾਕੁਰ ਮੀਤ ਹਮਾਰੇ, ਹਮ ਨਾਹੀ ਲੋਕਾਣੇ।
ਆਸਾ ਮਹੱਲਾ ਪਹਿਲਾ। ਅਨਹਦੂ ਅਨਹਦ ਵਾਜੈ ਰੋਣ ਝੁਣਕਾਰੇ RAM। ਮੇਰਾ ਮਨੋ ਮੇਰਾ ਮਨ ਰਾਤਾ ਲਾਲ ਪਿਆਰੇ RAM। ਅਨ ਦਿਨ ਰਾਤਾ ਮਨ ਬੈਰਾਗੀ ਸੁਨ ਮੰਡਲ ਘਰ ਪਾਇਆ। ਆਦ ਪੁਰਖ ਅਪਰੰਪਰ ਪਿਆਰਾ ਸਤਿਗੁਰ ਅਲਾਖ ਲਖਾਇਆ। ਆਸਨ ਬੈਸਣ ਥਿਰ ਨਾਰਾਇਣ ਤਿਤ ਮਨ ਰਾਤਾ ਵਿਚਾਰੇ। ਨਾਨਕ ਨਾਮ ਰਤੇ ਬੈਰਾਗੀ ਅਨਹਦ ਰੋਣ ਝੁਣਕਾਰੇ। ਤਿਤ ਅਗਮ ਤਿਤ ਅਗਮ ਪੁਰੇ ਕਹੋ ਕਿਤ ਬਿਦ ਜਾਈਐ RAM। ਸੱਚ ਸੰਜਮੋ ਸਾਰ ਗੁਣਾ ਗੁਰ ਸ਼ਬਦ ਕਮਾਈਐ RAM। ਇਹ ਸੰਜਮੋ ਪਾਠ ਹੀ ਹੈ, ਮੇਰੇ ਸੰਜਮ ਛਪਿਆ ਹੋਇਆ, ਓੜੇ ਨਾਲ ਪਾਠ ਹੈ। ਸੱਚ ਸੰਜਮੋ ਸਾਰ ਗੁਣਾ ਗੁਰ ਸ਼ਬਦ ਕਮਾਈਐ RAM। ਸੱਚ ਸ਼ਬਦ ਕਮਾਈਐ ਨਿਜ ਘਰ ਜਾਈਐ ਪਾਈਐ ਗੁਣੀ ਨਿਧਾਨਾ। ਤਿਤ ਸਾਖਾ ਮੂਲ ਪਤ ਨਹੀਂ ਡਾਲੀ ਸਿਰ ਸਭਨਾ ਪ੍ਰਧਾਨਾ। ਜਾਪ ਤਾਪ ਕਰ ਕਰ ਸੰਜਮ ਥਾਕੀ ਹਠ ਨਿਗ੍ਰਹਿ ਨਹੀਂ ਪਾਈਐ। ਜਾਪ ਤਪ ਕਰ ਕਰ ਸੰਜਮ ਥਾਕੀ, ਇੱਥੇ ਵਿਸਰਾਮ ਹੈ। ਹਠ ਨਿਗ੍ਰਹਿ, ਹਠ ਪੋਲਾ ਬੋਲਣਾ, ਨਿਗ੍ਰਹਿ ਕਸ ਕੇ ਬੋਲਣਾ। ਹਠ ਨਿਗ੍ਰਹਿ ਨਹੀਂ ਪਾਈਐ।
ਨਾਨਕ ਸਹਿਜ ਮਿਲੇ ਜਗ ਜੀਵਨ, ਸਤਿਗੁਰ ਬੂਝ ਬੁਝਾਈਐ। ਗੁਰ ਸਾਗਰੋ ਰਤਨਾਗਰੋ, ਤਿਤ ਰਤਨ ਘਣੇਰੇ RAM। ਇਹ ਰਤਨਾਗਰੋ ਪਾਠ ਹੈਗਾ, ਔਂਕੜ ਨਹੀਂ ਹੈਗਾ ਰਾਰੇ ਦੇ ਮਗਰ, ਰਤਨਾਗਰੋ ਹੀ ਸੁੱਧ ਪਾਠ ਹੈ। ਕਰ ਮੱਜਨੋ ਸਪਤ ਸਰੇ, ਮਨ ਨਿਰਮਲ ਮੇਰੇ RAM। ਨਿਰਮਲ ਜਲ ਨਾਏ ਜਾ ਪ੍ਰਭ ਭਾਏ, ਪੰਚ ਮਿਲੇ ਵਿਚਾਰੇ। ਕਾਮ ਕ੍ਰੋਧ ਕਪਟ ਵਿਖਿਆ ਤਜ, ਸਚ ਨਾਮ ਔਰ ਧਾਰੇ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕਾਮ ਕ੍ਰੋਧ ਕਪਟ ਵਿਖਿਆ ਤਜ, ਇੱਥੇ ਵਿਸਰਾਮ ਹੈ। ਸਚ ਨਾਮ ਔਰ ਧਾਰੇ। ਹਉਮੈ ਲੋਭ ਲਹਿਰ ਲੱਭ ਥਾਕੇ, ਹਉਮੈ ਲੋਭ ਲਹਿਰ ਲੱਭ ਥਾਕੇ, ਪਾਏ ਦੀਨ ਦਇਆਲਾ। ਨਾਨਕ ਗੁਰ ਸਮਾਨ ਤੀਰਥ ਨਹੀਂ ਕੋਈ, ਸਾਚੇ ਗੁਰ ਗੋਪਾਲਾ। ਹਉ ਬਨ ਬਨੋ ਦੇਖ ਰਹੀ, ਤ੍ਰਿਣ ਦੇਖ ਸਬਾਇਆ RAM। ਤ੍ਰਿਭਵਨੋ ਤੁਝੈ ਕੀਆ, ਸਭ ਜਗਤ ਸਬਾਇਆ RAM। ਤੇਰਾ ਸਭ ਕੀਆ ਤੂੰ ਥਿਰ ਥੀਆ, ਤੁਧ ਸਮਾਨ ਕੋ ਨਾਹੀ। ਤੂੰ ਦਾਤਾ ਸਭ ਜਾਚਿਕ ਤੇਰੇ, ਤੁਧ ਬਿਨ ਕਿਸ ਸਾਲਾਹੀ। ਆਣ ਮੰਗਿਆ ਦਾਨ ਦੀਜੈ ਦਾਤੇ। ਇਹ ਆਣ ਤੇ ਮੰਗਿਆ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਥੋੜਾ ਜਿਹਾ ਲਮਕਾ ਕੇ। ਆਣ ਮੰਗਿਆ ਦਾਨ ਦੀਜੈ ਦਾਤੇ, ਤੇਰੀ ਭਗਤ ਭਰੇ ਭੰਡਾਰਾ। RAM ਨਾਮ ਬਿਨ ਮੁਕਤ ਨ ਹੋਈ, ਨਾਨਕ ਕਹੈ ਵਿਚਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।